ਚਲੋ ਜੀ, ਆਪਾਂ ਹੁਣ ਜੋ ਖੇਮਕਰਨ ਦੇ ਨਜ਼ਦੀਕ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਜੋ ਨਾ ਗੁਰਦੁਆਰਾ ਸਾਹਿਬਾਨ ਸ਼ੋਭਿਤ ਨੇ, ਗੁਰਦੁਆਰਾ ਸ਼ਹੀਦ ਸਾਹਿਬ ਸਿੰਘ ਜੀ, ਉਹਦੇ ਦੀਦਾਰੇ ਕਰ ਲਏ ਨੇ। ਹੁਣ ਆਪਾਂ ਵਧਦੇ ਹਾਂ ਜੀ ਖੇਮਕਰਨ ਵਾਲੇ ਪਾਸੇ ਨੂੰ। ਉੱਥੋਂ ਫਿਰ ਆਪਾਂ ਜਾਵਾਂਗੇ ਅੱਗੇ ਭਿੱਖੀਵਿੰਡ, jhabal, ਇਸ ਤਰ੍ਹਾਂ ਜਿਵੇਂ ਜਿਵੇਂ ਸਾਡਾ ਗਾਂਹ ਤੋਂ ਗਾਂਹ ਰੂਟ ਬਣਦਾ ਗਿਆ, ਆਪਾਂ ਗਾਂਹ ਤੋਂ ਗਾਂਹ ਅੱਗੇ ਵਧਦੇ ਜਾਵਾਂਗੇ, ਤੁਹਾਨੂੰ ਨਾਲ ਨਾਲ ਮਾਹੌਲ ਜੋ ਹੈ ਉਹ ਦਿਖਾਉਂਦੇ ਰਹਾਂਗੇ। ਚਲੋ ਜੀ। ਖੇਮਕਰਨ ਤੋਂ Amritsar ਰੋਡ ਦੇ ਉੱਪਰ ਇੱਕ ਬਹੁਤ ਵੱਡਾ ਕਸਬਾ ਹੈ। ਉਹ ਪਟਾਕੇ ਮਾਰੀ ਜਾਂਦਾ ਵੀਰ। ਇਹ ਹੈ ਜੀ ਭਿੱਖੀਵਿੰਡ। ਚੰਗਾ ਤਗੜਾ ਹੀ ਜਾਮ ਲੱਗਾ ਸੀ ਯਾਰ। ਮੈਂ ਵਿੱਚ ਨਾ ਕੈਮਰਾ ਬੰਦ ਕਰ ਲਿਆ ਸੀ, ਕਾਫੀ ਜਾਮ ਲੱਗਾ ਸੀ। ਓ ਵਾਹਿਗੁਰੂ, ਉਹ ਸਾਹਮਣੇ ਰਹਿ ਗਈ ਰੋਡ ਜੀ ਭਿੱਖੀਵਿੰਡ ਤੋਂ ਜਿਹੜੀ ਹੁਣ ਜਾਂਦੀ ਗਾਂਹ jhabal ਨੂੰ। ਆਪਾਂ ਥੋੜ੍ਹਾ ਉਰੇ ਆ ਕੇ ਨਾ ਆਪਣਾ ਬਾਈਕ ਖੜ੍ਹਾ ਕੀਤਾ। ਜਿਹੜੀ ਸੜਕ ਹੈ ਨਾ ਖੇਮਕਰਨ ਤੋਂ Amritsar ਨੂੰ ਜਾਂਦੀ, ਉਹ ਬਹੁਤ ਲੰਬੀ ਚੌੜੀ ਸੜਕ ਆ, ਮਤਲਬ ਲੈਂਥ ਬਹੁਤ ਉਹਦੀ। ਇੰਝ ਕਹਿ ਲਾ ਵੀ ਮੈਂ ਤਕਰੀਬਨ 10:30 ਚੱਲਿਆ ਸਾਂ ਉੱਥੋਂ ਖੇਮਕਰਨ ਤੋਂ, ਤੇ 11:30, 11:45 ਦਾ ਸਮਾਂ ਹੋ ਗਿਆ ਵੀ ਮਤਲਬ ਅਜੇ jhabal ਦੇ ਲਾਗੇ ਛਾਗੇ ਪਹੁੰਚਾ। ਤੇ ਖੈਰ, ਅੱਜ ਆਪਣਾ ਜੋ ਨਾ ਮੰਜ਼ਿਲ ਹੈ, ਉਹ ਹੈ ਜੀ jhabal ਤੋਂ ਹੁੰਦੇ ਹੋਏ saraiamanatkhan। saraiamanatkhan ਜਾਵਾਂਗੇ। ਸਰਾਏ ਅਮਾਨਤ ਖਾਨ ਜੋ ਇੱਕ ਹੈ ਮੁਗਲ ਜੋ ਸ਼ਾਸਨ ਸੀ, ਉਹਦੇ ਦੌਰਾਨ ਜੋ ਉਹ ਇੱਕ ਸਰਾਂ ਬਣੀ ਸੀ, ਜਿੱਥੇ ਕਿ ਹੁਣ ਪੂਰਾ ਦਾ ਪੂਰਾ ਪਿੰਡ ਵਸਦਾ ਹੈ ਜੀ। ਤੇ ਅੱਜ ਉਸ ਪਾਸੇ ਜਾ ਰਹੇ ਹਾਂ। ਤੇ ਪਹਿਲਾਂ ਆਪਾਂ ਦੇਖ ਕੇ ਆਏ ਹਾਂ ਜੀ ਗੁਰਦੁਆਰਾ ਸ਼ਹੀਦ ਸਾਹਿਬ ਸਿੰਘ ਜੀ। ਹੁਣ ਆਪਾਂ jhabal ਦੇ ਨਜ਼ਦੀਕ ਪਹੁੰਚੇ ਹਾਂ ਜੀ। ਹੁਣ jhabal ਤੋਂ ਆਪਾਂ ਮੁੜ ਕੇ ਫਿਰ ਜਾਵਾਂਗੇ ਸਰਾਏ ਅਮਾਨਤ ਖਾਨ। ਤੇ jhabal ਦੇ ਵਿੱਚ ਵੀ ਕੁਝ ਆਪਾਂ ਨੂੰ ਉੱਥੇ ਕਹਿ ਲਓ ਵੀ ਦਰਸ਼ਨ ਕਰਨ ਵਾਸਤੇ ਸਥਾਨ ਜੋ ਹਨ, ਉਹ ਮੌਜੂਦ ਹਨ।
ਜਿਵੇਂ ਉੱਥੇ ਨਾ ਆਪਣੇ ਜੋ ਮਾਤਾ ਭਾਗ ਕੌਰ ਜੀ, ਜਿਨ੍ਹਾਂ ਨੂੰ maibhago ਦੇ ਨਾਂ ਨਾਲ ਜਾਣਿਆ ਜਾਂਦਾ ਨਾ, ਜਿਨ੍ਹਾਂ ਨੇ ਖਿਦਰਾਣੇ ਦੀ ਢਾਬ 'ਤੇ 40 ਸਿੰਘਾਂ ਦੇ ਨਾਲ ਰਲ ਕੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਕ ਵਿੱਚ ਮੁਗਲ ਫੌਜਾਂ ਦੇ ਖਿਲਾਫ ਯੁੱਧ ਲੜਿਆ ਸੀ, ਉਹ maibhago, ਜਿਨ੍ਹਾਂ ਦਾ Sikh ਇਤਿਹਾਸ ਦੇ ਵਿੱਚ ਪ੍ਰਮੁੱਖ ਸਥਾਨ ਹੈ, ਉਹਨਾਂ ਦਾ ਜਨਮ ਸਥਾਨ ਜੋ ਹੈ ਉਹ ਵੀ jhabal ਦੇ ਵਿੱਚ ਹੀ ਹੈ ਜੀ। ਅਤੇ ਹੁਣ ਆਪਾਂ ਨਜ਼ਦੀਕ ਤਾਂ ਪਹੁੰਚੇ ਹੋਏ ਹਾਂ, ਅਸੀਂ ਇੱਕ ਵਾਰ ਉਹਨਾਂ ਦਾ ਜਨਮ ਸਥਾਨ ਉੱਥੇ ਨਤਮਸਤਕ ਵੀ ਹੋਵਾਂਗੇ। ਉਸ ਤੋਂ ਅਗਾਂਹ ਫਿਰ ਆਪਾਂ ਜੋ ਅਗਲਾ ਸਫ਼ਰ ਆਰੰਭ ਕਰਾਂਗੇ ਸਰਾਏ ਅਮਾਨਤ ਖਾਨ ਵਾਲੇ ਪਾਸੇ ਨੂੰ। ਅਤੇ ਹੁਣ ਥੋੜ੍ਹਾ ਜਿਹਾ ਗਰਮੀ ਵੱਧ ਗਈ ਹੈ ਕਿਉਂਕਿ ਸਮਾਂ 11:30 12 ਦਾ ਹੋ ਚੱਲਾ ਹੈ, ਅਤੇ ਇਸ ਕਰਕੇ ਥੋੜ੍ਹਾ ਜਿਹਾ ਸਾਈਡ ਦੇ ਉੱਪਰ ਖੜ੍ਹਾ ਹੋ ਕੇ ਬਸ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਕਿ ਜਾਣਕਾਰੀ ਦੇ ਸਕੇ ਵੀ ਆਪਾਂ ਅੱਜ ਕਿਸ ਪਾਸੇ ਜਾ ਰਹੇ ਹਾਂ ਜੀ। ਠੀਕ ਹੈ ਜੀ, ਚੱਲਦੇ ਹਾਂ ਹੁਣ jhabal ਵਾਲੇ ਪਾਸੇ ਅਤੇ ਤੁਹਾਨੂੰ ਅਗਲੇ ਵਿਊ ਜੋ ਉਹ ਦਿਖਾਉਂਦੇ ਹਾਂ ਜੀ। ਚਲੋ ਚਲੋ, ਇਹ ਆ ਗਿਆ ਜੀ jhabal ਤੇ ਅੱਗੇ ਬਣਦਾ ਚੁਰਸਤਾ, ਖੱਬੇ ਪਾਸੇ ਅਟਾਰੀ, ਸਿੱਧਾ ਹੀ Amritsar, ਸੱਜੇ ਪਾਸੇ ਤਰਨ ਤਾਰਨ। ਉਹ ਅਗਲਾ ਚੌਂਕ ਆ। ਪਹਿਲਾਂ ਆਪਾਂ ਨਾ ਸੱਜੇ ਪਾਸੇ ਭਾਵ ਕਿ ਤਰਨ ਤਾਰਨ ਰੋਡ 'ਤੇ ਜਾ ਕੇ ਜੋ ਨਾ ਗੁਰਦੁਆਰਾ ਸਾਹਿਬਾਨ ਮਾਤਾ ਭਾਗ ਕੌਰ ਜੀ ਦਾ, ਪਹਿਲਾਂ ਆਪਾਂ ਉਸ ਪਾਸੇ ਨੂੰ ਚੱਲਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਵਿਖੇ। ਆਹ ਸਾਹਮਣੇ ਪਾਵਨ ਦਰਬਾਰ ਨੇ ਜੀ। ਇਸ ਪਾਸੇ ਇਨਫੋਰਮੇਸ਼ਨ ਪੜ੍ਹਦੇ ਇੱਕ ਵਾਰੀ। ਮਾਤਾ ਭਾਗ ਕੌਰ ਜੀ, maibhago ਜੀ ਦਾ ਜਨਮ ਤਰਨ ਤਾਰਨ ਜ਼ਿਲ੍ਹੇ ਦੇ ਪਿੰਡ jhabal ਵਿੱਚ ਗੁਰੂ ਅਰਜਨ ਦੇਵ ਜੀ ਦੇ ਸੇਵਕ ਬਾਬਾ ਲੰਗਾਹ ਜੀ ਦੇ ਘਰ ਜਾਂ ਉਹਨਾਂ ਦੇ ਪਰਿਵਾਰ ਵਿੱਚ ਹੋਇਆ। ਇਹ ਸਾਹਮਣਲੇ ਪਾਸੇ ਆ ਜੀ ਗੁਰਦੁਆਰਾ ਸਾਹਿਬਾਨ ਤੇ ਇਸ ਪਾਸੇ ਆ ਜੀ ਭੋਰਾ ਸਾਹਿਬ, ਜਨਮ ਸਥਾਨ ਮਾਤਾ ਭਾਗ ਕੌਰ ਜੀ। ਵਾਹਿਗੁਰੂ ਜੀ।
ਬਿਲਕੁਲ ਪਿਛਲੇ ਪਾਸੇ ਨਾ ਇੱਕ ਹੋਰ ਗੁਰਦੁਆਰਾ ਸਾਹਿਬਾਨ ਸ਼ੋਭਿਤ ਹੈ ਜੀ, ਗੁਰਦੁਆਰਾ ਸਾਹਿਬਾਨ ਬੀਬੀ ਵੀਰੋ ਜੀ। ਇੱਧਰ ਨਵੀਂ ਇਮਾਰਤ ਬਣਦੀ ਹੈ ਅਤੇ ਇਹ ਗੁਰਦੁਆਰਾ ਸਾਹਿਬ, ਉਹ ਸੰਗਤਾਂ ਸਾਰੀਆਂ ਉੱਥੇ ਨਤਮਸਤਕ ਹੋਣ ਲਈ ਜਾ ਰਹੀਆਂ ਜੀ। ਚਲੋ ਜੀ, ਵਾਹਿਗੁਰੂ ਸੱਚਾ ਪਾਤਸ਼ਾਹ। ਇੱਥੇ ਗੁਰਦੁਆਰਾ ਸਾਹਿਬਾਨ ਹੈ ਜੀ ਮਾਤਾ ਭਾਗੋ ਜੀ ਅਤੇ ਬੀਬੀ ਵੀਰੋ ਜੀ। ਦਰਸ਼ਨ ਹੋ ਗਏ ਜੀ ਵਧੀਆ। ਹੁਣ ਚੱਲਦੇ ਆਪਣੀ ਅਗਲੀ ਮੰਜ਼ਿਲ ਵਾਲੇ ਪਾਸੇ। ਹੁਣ ਆਪਾਂ ਸਫ਼ਰ ਅੱਗੇ ਆਰੰਭ ਕਰਦੇ ਹਾਂ। jhabal ਤੋਂ ਬਾਹਰ ਨਿਕਲਦੇ ਹਾਂ ਪਹਿਲਾਂ ਤਾਂ। jhabal ਹੁਣ ਆਪਾਂ ਕ੍ਰੋਸ ਕਰ ਲਿਆ ਏ ਤੇ ਹੁਣ ਆਪਾਂ ਆਪਣਾ ਸਫ਼ਰ ਆਰੰਭ ਕਰ ਦਿੱਤਾ ਜੀ। ਜੋ ਨਾ jhabal ਤੋਂ ਰੋਡ ਅਟਾਰੀ ਨੂੰ ਜਾਂਦੀ ਹੈ ਉਹਦੇ ਉੱਪਰ, ਤੇ ਇਸੇ ਰੋਡ ਦੇ ਉੱਪਰ ਆਉਂਦਾ ਜੀ saraiamanatkhan। ਰਸ ਪੀਏ ਰਸ ਯਾਰ, ਗਰਮੀ ਬਹੁਤ। ਗਰਮੀ ਨੇ ਵੱਟ ਕੱਢਤੇ ਅੱਜ। ਮੈਨੂੰ ਉਮੀਦ ਨਹੀਂ ਸੀ ਵੈਸੇ ਨਾ ਕਿ ਅਪ੍ਰੈਲ ਚੜ੍ਹਦੇ ਸਾਰ ਇੰਨੀ ਗਰਮੀ ਹੋ ਜਾਊਗੀ। ਸਵੇਰੇ ਸ਼ਾਮ ਠੀਕ ਹੁੰਦਾ, ਲੇਕਿਨ ਦੁਪਹਿਰ ਵੇਲੇ ਨਾ ਆਹ ਧੁੱਪ ਕਰਾਰੀ ਆ, ਬੁਰਾ ਹਾਲ ਕਰਤਾ ਅੱਜ। ਅਸਲ ਦੇ ਵਿੱਚ ਨਾ ਹੁਣ ਸਹੀ ਗਰਮੀ ਵਾਲਾ ਮਾਹੌਲ ਆ ਗਿਆ। ਦੁਪਹਿਰ ਦਾ ਸਮਾਂ ਹੋਇਆ 1 ਵਜੇ ਦਾ, ਸੂਰਜ ਐ ਸਿਰ ਦੇ ਉੱਪਰ ਆ ਤੇ ਸਫ਼ਰ ਕਰਦਿਆਂ ਨੂੰ ਮਤਲਬ ਥਕਾਵਟ ਜਿਹੀ ਮਹਿਸੂਸ ਹੁੰਦੀ ਹੈ। ਲਓ ਜੀ, ਆਪਾਂ saraiamanatkhan ਦੀ ਹਦੂਦ 'ਚ ਪਹੁੰਚ ਗਏ ਹਾਂ। ਪਤਾ ਕੀ ਨਿਸ਼ਾਨੀ ਹੈ, ਤੁਹਾਨੂੰ ਦੱਸਦਾ ਮੈਂ। ਬੁਰਜ, ਇਹ ਦੇਖੋ ਸੱਜੇ ਪਾਸੇ ਨਾ ਬੁਰਜ ਲੱਗਾ ਹੋਇਆ। ਇੱਕ ਮਿੰਟ ਬਸ, ਤੁਹਾਨੂੰ ਮੈਂ ਦਿਖਾਉਂਦਾ। ਆਪਾਂ ਇਸ ਪਾਸੇ ਤੋਂ ਆਏ ਦੇਖੋ ਹੁਣ, ਤੇ ਇੱਧਰ ਹੈਗੀ ਜੀ saraiamanatkhan ਤੇ ਇਹ ਦੇਖੋ ਇੱਕ ਬੁਰਜ ਲੱਗਾ ਹੋਇਆ।
ਕਿਹਾ ਜਾਂਦਾ ਵੀ ਇਹ ਜੋ ਬੁਰਜ ਨੇ ਨਾ, ਉੱਥੇ ਲਾਏ ਜਾਂਦੇ ਆ ਜੋ ਸੜਕ ਮੇਨ ਹੋਵੇ। ਇਹਦਾ ਮਤਲਬ ਇਹ ਜੋ ਸੜਕ ਮੇਨ ਅੱਗੇ ਸਰਾਏ ਅਮਾਨਤ ਖਾਨ ਨੂੰ ਜਾਂਦੀ ਹੈ, ਇਸ ਤੋਂ ਇਲਾਵਾ ਕਿਸੇ ਹੋਰ ਪੱਖੋਂ ਵੀ ਜੋ ਸੜਕ ਜੋ ਹੈ ਮੁੱਖ ਪ੍ਰਮੁੱਖ ਹੋ ਸਕਦੀ, ਤਾਂ ਕਰਕੇ ਜੋ ਹੈ ਨਾ ਬੁਰਜ ਲਾਏ ਜਾਂਦੇ ਨੇ। ਚਲੋ ਗਾਂਹ ਚੱਲਦੇ, ਤੁਹਾਨੂੰ ਅਗਲਾ ਵੀ ਦਿਖਾਉਂਦੇ ਹਾਂ। ਇੱਧਰ ਬੋਰਡ ਲੱਗਾ ਹੋਇਆ, ਮੇਰਾ ਪਿੰਡ ਮੇਰੀ ਸ਼ਾਨ, ਸਰਾਏ ਅਮਾਨਤ ਖਾਨ। ਆਹ ਦੇਖ ਲਓ ਬਈ, ਮਾਝੇ ਵਾਲੇ ਆ, ਮਾਝੇ ਵਾਲੇ। ਹੁਣ ਅਸੀਂ ਨਾ ਮੇਨ ਰੋਡ ਨੂੰ ਛੱਡ ਕੇ ਨਾ ਅੰਦਰਲੇ ਪਾਸੇ ਆ ਗਏ ਜੀ। ਇਹ ਆ ਜੀ ਅਸਲੀ ਪਿੰਡ ਸਰਾਏ ਅਮਾਨਤ ਖਾਨ। ਆਹ ਬਾਹਰਲੇ ਪਾਸੇ ਇੱਥੋਂ ਦਿਸਦਾ ਪਿਆ, ਦੇਖੋ ਨਾ ਸਾਹਮਣਲੇ ਪਾਸੇ, ਉਹ ਯਾਰ ਕਿਆ ਬਾਤ ਹੈ, ਦੇਖੋ ਤਾਂ ਸਹੀ। saraiamanatkhan। ਇਹ ਲਿਖਿਆ ਜੀ punjab tourism Amritsar. Akbar ਤੇ ਜਹਾਂਗੀਰ ਕਾਲ ਪੁਰਾਣੀ ਸਰਾਏ ਦਾ ਪ੍ਰਵੇਸ਼ ਦੁਆਰ ਅਮਾਨਤ ਖਾਨ। ਅਧਿਸੂਚਨਾ ਨੰਬਰ PN 9571 ਮਿਤੀ 25/6/28। ਅੱਛਾ, ਇਹਦੇ ਤਹਿਤ ਇਹ protected monument of national importance, gateway of old Sarai Akbar ਔਰ ਜਹਾਂਗੀਰ ਅਮਾਨਤ ਖਾਨ। ਚਲੋ ਜੀ, ਬਹੁਤ ਖੂਬਸੂਰਤ ਮਾਹੌਲ ਆ ਜੀ, ਬਿਲਕੁਲ ਪੁਰਾਣਾ ਜਿਹਾ ਸਟਰਕਚਰ ਆ। ਉੱਪਰ ਕੁਛ ਨਾ ਉਰਦੂ 'ਚ ਲਿਖਿਆ ਵੀ ਹੋਇਆ, ਪੜ੍ਹ ਨਹੀਂ ਹੁੰਦਾ। ਬੁਰਜ। ਇਹ ਸਾਰਾ ਦਾ ਸਾਰਾ ਜੋ ਪਿੰਡ ਹੈ ਨਾ ਦੇਖੋ, ਇਹ ਸਰਾਂ 'ਚ ਬਣਿਆ ਹੋਇਆ। ਕਮਾਲ ਦੀ ਗੱਲ ਆ, ਕਮਾਲ ਦੀ ਗੱਲ ਆ। ਅੱਛਾ, ਦੋ ਦਰਵਾਜ਼ੇ ਆ, ਇੱਕ ਬੈਕ ਸਾਈਡ ਤੇ ਇੱਕ ਫਰੰਟ ਦੇ ਉੱਪਰ। ਇੱਥੇ ਬੜੇ ਚਿੱਟੀ ਜਿਹੀ ਪੁਲਿਸ ਬੈਠੀ ਆ। ਨਹੀਂ, ਪੁਲਿਸ ਕਾਹਨੂੰ ਖਤਮ, ਬੰਦ।
ਸਰਾਏ ਅਮਾਨਤ ਖਾਨ ਇਹ ਆ ਜੀ ਸਰਾਂ। ਤੇ ਗੱਲ ਕਰੀਏ ਦੇਖਣੀ ਤਾਂ ਬਣਦੀ ਵੈਸੇ, ਵਿੱਚ ਹੀ ਇਹਦੇ ਘਰ ਬਣੇ ਹੋਏ ਆ, ਰਿਹਾਇਸ਼ਾਂ ਬਣੀਆਂ ਆ। ਤੇ ਇੱਥੇ ਕੁਛ ਆ ਤਲਾਬ ਬਣਿਆ ਲੱਗਦਾ, ਤਲਾਬ ਦੇਖ ਕੇ ਆਈਏ। ਲੈ ਲੋਕ ਲਾਇਆ ਤਲਾਬ ਨੂੰ ਵੀ। ਮਤਲਬ ਕਹਿਣ ਦਾ ਵੀ ਅੰਦਰ ਦੇਖਣ ਵਾਸਤੇ ਨਾ ਕੁਛ ਛੱਡਿਆ ਨਹੀਂ, ਥਾਂ ਥਾਂ ਲੋਕ ਲਾਏ ਹੋਆ, ਜਾਰਾਂ ਬੰਦ ਕੀਤੇ ਹੋਆ। ਇਹ ਗੱਲਬਾਤ ਆ। ਇੱਧਰ ਬਣਿਆ ਪੁਰਾਣਾ ਜਿਹਾ ਸਟਰਕਚਰ, ਇਹ ਦੇਖ ਲਓ। ਵਾਹ, ਮਤਲਬ ਕਿਸੇ ਸਮੇਂ ਦੀ ਸ਼ਾਹੀ ਇਮਾਰਤ ਜਿਹਦੇ ਨਾਂ ਦੇ ਉੱਪਰ ਪੂਰਾ ਪਿੰਡ ਵਸਦਾ, ਅੱਜ ਉੱਥੇ ਚਲੋ ਕੋਈ ਦੇਖਣ ਵਾਸਤੇ ਕੁਛ ਬਹੁਤਾ ਬਚਿਆ ਨਹੀਂ। ਚੱਲੀਏ ਅਸੀਂ ਵੀ ਹੁਣ ਮੋਟਰਸਾਈਕਲ ਬੱਸ ਜਿੱਧਰ ਜਾਂਦਾ ਪਾਈ ਜਾਂਦੇ ਹਾਂ। ਲਓ ਤਾਂ ਦੇਖੋ, ਲੈ ਇੱਥੇ ਲਾ ਦਈਏ। ਕਿੱਕਰ ਆ ਕਿੱਕਰ ਆ, ਇੱਥੇ ਮਾਹੌਲ ਆ ਯਾਰ। ਵਿੱਚ ਹੀ ਕੁਝ ਇੱਕ ਪੁਰਾਤਨ ਸਟਰਕਚਰ ਮੌਜੂਦ ਆ, ਕੁਛ ਲੱਗਦਾ ਰਿਪੇਅਰ ਕੀਤੀ ਉਹ। ਇਹ ਆ ਮਾਹੌਲ ਇੱਥੇ। ਬਸ ਇਹ ਤੋਂ ਅਗਾਂਹ ਫਿਰ ਖੇਤ ਆ ਜਾਂਦੇ ਆ, ਇੱਥੇ ਪਿੰਡ ਦੀ ਸਮਾਪਤੀ ਹੋ ਜਾਂਦੀ ਹੈ।
ਇੱਧਰ ਆ ਕੁਛ ਬੁਰਜ ਬਣੇ ਆ ਜਿਹੜੇ ਕਿ ਪੁਰਾਣੀ ਸਮੇਂ ਦੇ ਲੱਗਦੇ ਆ। ਆਹ ਦੇਖ ਲਓ, ਇੱਕ ਸ਼ਾਹੀ ਇਮਾਰਤ ਦੇ ਵਿੱਚ ਪਾਥੀਆਂ ਪੱਥੀਆਂ ਹੋਈਆਂ। ਦੇਖੋ, ਸ਼ਾਹੀ ਇਮਾਰਤਾਂ ਹੁੰਦੀਆਂ ਜਦੋਂ ਇਹਨਾਂ ਦਾ ਰਾਜ ਹੁੰਦਾ। ਹੁਣ ਰਾਜ ਤਾਂ ਇਹਨਾਂ ਦਾ ਹੈ ਨਹੀਂ, ਤੇ ਹੁਣ ਜਿਨ੍ਹਾਂ ਦਾ ਰਾਜ ਆ ਉਹ ਤੁਹਾਡੇ ਸਾਹਮਣੇ ਆ, ਕਿਉਂਕਿ ਸ਼ਾਹੀ ਇਮਾਰਤਾਂ ਕੀ ਕਰਨੀਆਂ ਜੇ ਕਿਸੇ ਕੋਲ ਰਹਿਣ ਲਈ ਛੱਤ ਨਹੀਂ ਹੈਗੀ ਤਾਂ। ਇਸ ਲਈ ਲੋਕਾਂ ਨੇ ਆਪਣਾ ਆਪਣਾ ਇੱਥੇ ਰੈਣ ਬਸੇਰਾ ਕੀਤਾ ਹੋਇਆ। ਹੁਣ ਪਤਾ ਨਹੀਂ ਇਹ ਕਬਜ਼ੇ ਆ ਕਿ ਅਲੋਟਡ ਆ, ਕੁਛ ਕਹਿ ਨਹੀਂ ਸਕਦੇ। ਚੱਲੀਏ ਵੀ ਕਾਕਾ, ਦੇਖ ਲਈਏ ਆਪਾਂ ਸਰਾਏ ਅਮਾਨਤ ਖਾਂ। ਚਲੋ, ਅਸੀਂ ਫਿਲਹਾਲ ਘੁੰਮ ਰਹੇ ਹਾਂ ਜੀ ਸਰਾਏ ਅਮਾਨਤ ਖਾਨ ਦੇ ਅੰਦਰ। ਇੱਦਾਂ ਮਤਲਬ ਟੂਰਿਸਟ ਟਾਈਪ ਮਾਹੌਲ ਨਹੀਂ ਬਣਾਇਆ ਹੋਇਆ, ਪਰ ਬਣ ਸਕਦਾ ਹੈ। ਇੱਥੇ ਖੜ੍ਹ ਕੇ ਤੁਹਾਨੂੰ ਮਾੜਾ ਜਿਹਾ ਨਾ ਇਹਦੇ ਬਾਰੇ ਹੁਣ ਜਾਣਕਾਰੀ ਦੇ ਦਿੰਦੇ ਹਾਂ ਜੋ ਸਾਨੂੰ ਇੱਥੋਂ ਪ੍ਰਾਪਤ ਹੋਈ ਹੈ। ਇਹ ਮਾਹੌਲ ਇੱਦਾਂ ਜੀ, ਇੱਥੇ ਮਾਹੌਲ, ਪੁਰਾਣੇ ਪੁਰਾਣੇ ਘਰ ਨੇ। ਆਹ ਫਿਰ ਜੇਲ੍ਹ ਬਣੀ ਆ, ਕੀ ਬਣਿਆ ਪਤਾ ਨਹੀਂ। ਇੱਥੇ ਲੱਗਾ ਇਨਫੋਰਮੇਸ਼ਨ ਬੋਰਡ, ਪੜ੍ਹ ਲੈਂਦੇ ਕੀ ਲਿਖਿਆ। ਇੱਥੇ ਲਿਖਿਆ ਜੀ, ਬੰਦ ਕਰ ਦਈਏ। ਅਕਬਰ ਅਤੇ ਜਹਾਂਗੀਰ ਦੇ ਸਮੇਂ ਦੀ ਪੁਰਾਤਨ ਸਰਾਂ ਦੇ ਪ੍ਰਵੇਸ਼ ਦੁਆਰ ਅਮਾਨਤ ਖਾਂ। ਇਹ ਸਰਾਂ ਇਸੇ ਹੀ ਨਾਂ ਦੇ ਪਿੰਡ ਸਰਾਏ ਅਮਾਨਤ ਖਾਂ ਵਿੱਚ Amritsar ਤੋਂ 29 ਕਿਲੋਮੀਟਰ ਦੂਰ ਦੱਖਣ ਪੂਰਬ ਵਿੱਚ ਤਰਨ ਤਾਰਨ ਅਟਾਰੀ ਮਾਰਗ 'ਤੇ ਸਥਿਤ ਹੈ। ਇਸ ਦਾ ਨਾਮ ਅਮਾਨਤ ਖਾਂ ਦੇ ਨਾਂ 'ਤੇ ਰੱਖਿਆ ਗਿਆ ਹੈ, ਜੋ ਕਿ ਤਾਜ ਮਹਿਲ ਦੇ ਪ੍ਰਸਿੱਧ ਸੁਲੇਖਕ ਸਨ।
ਇਸ ਸਰਾਂ ਵਿੱਚ ਚਮਕਦਾਰ ਟਾਈਲਾਂ ਨਾਲ ਬਹੁਤ ਸੁੰਦਰ ਸਜਾਵਟ ਕੀਤੀ ਗਈ ਹੈ। ਸਰਾਂ ਦੀ ਚਾਰ ਦੀਵਾਰੀ 65 ਮੀਟਰ ਗੁਣਾ 168 ਮੀਟਰ ਦੀ ਹੈ। ਇਸ ਦੇ ਹਰੇਕ ਕੋਨੇ 'ਤੇ ਅੱਠ ਭੁਜੇ ਬੁਰਜ ਹਨ। ਸਰਾਂ ਦੇ ਪੂਰਬੀ ਅਤੇ ਪੱਛਮੀ ਭਾਗ ਵਿੱਚ ਦੋ ਮੰਜ਼ਲਾ ਮਹਿਰਾਬਦਾਰ ਦਾ ਪ੍ਰਵੇਸ਼ ਦੁਆਰ ਹਨ, ਜਿਨ੍ਹਾਂ ਉੱਪਰ ਲਾਈਨਾਂ ਵਿੱਚ ਅਭਿਲੇਖ ਅੰਕਿਤ ਹਨ, ਜਿਨ੍ਹਾਂ ਦਾ ਨਮੂਨਾ ਖੁਦ ਅਮਾਨਤ ਖਾਂ ਦੁਆਰਾ ਤਿਆਰ ਕੀਤੀ ਗਈ ਸੀ। ਇਹਨਾਂ ਵਿੱਚ ਚਮਕਦਾਰ ਟਾਈਲਾਂ ਦਾ ਪ੍ਰਯੋਗ ਕੀਤਾ ਗਿਆ ਹੈ। ਇਸ ਸਰਾਂ ਤੋਂ ਪੱਛਮੀ ਦਿਸ਼ਾ ਵਿੱਚ 195 ਮੀਟਰ ਦੂਰੀ 'ਤੇ ਇੱਕ ਪੌੜੀ ਨੁਮਾ ਬਾਉਲੀ ਦੇ ਅਵਸ਼ੇਸ਼ ਮਿਲੇ ਹਨ। ਇਹਨਾਂ ਪੌੜੀਆਂ ਦੇ ਅੰਤਮ ਸਿਰੇ 'ਤੇ ਇੱਕ ਗੋਲ ਖੂਹ ਹੈ। ਇਹ ਬਾਉਲੀ ਵੀ ਸਰਾਂ ਦਾ ਹਿੱਸਾ ਹੀ ਰਹੀ ਹੋਵੇਗੀ। ਅਮਾਨਤ ਖਾਂ ਦਾ ਮ੍ਰਿਤਕ ਸਰੀਰ ਸਰਾਂ ਦੇ ਬਾਹਰ ਪੂਰਬੀ ਭਾਗ ਵਿੱਚ ਇੱਕ ਮਕਬਰੇ ਵਿੱਚ ਦਫਨ ਹੈ, ਜਿਸ ਦਾ ਨਿਰਮਾਣ ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਖੁਦ ਹੀ ਕਰਵਾਇਆ ਸੀ। ਇਸ ਦੇ ਇਤਿਹਾਸਕ ਮਹੱਤਵ ਨੂੰ ਦੇਖਦੇ ਹੋਏ ਅਧਿਸੂਚਨਾ ਸੰਖਿਆ 19571 ਮਿਤੀ 25/6/1928 ਦੁਆਰਾ ਇਸ ਨੂੰ ਰਾਸ਼ਟਰੀ ਮਹੱਤਵ ਦੀ ਯਾਦਗਾਰ ਘੋਸ਼ਿਤ ਕੀਤਾ ਗਿਆ। ਮਤਲਬ ਪ੍ਰੋਟੈਕਟਡ monument ਤਾਂ ਬਣ ਗਿਆ ਜੀ ਇਹ, ਪਰ ਟੂਰਿਸਟ ਪਲੇਸ ਨਹੀਂ ਬਣੀ ਇਹ। ਪ੍ਰੋਟੈਕਟ ਕਰ ਲਿਆ ਇੱਕ ਅਧੀਨ, ਕਿਉਂਕਿ ਬਹੁਤ ਪੁਰਾਤਨ ਹੈ, ਪ੍ਰੋਟੈਕਟ ਕਰਨਾ ਬਣਦਾ ਵੀ ਹੈ। ਥੋੜ੍ਹੀ ਬਹੁਤੀ ਸ਼ਾਇਦ ਮੇਨਟੇਨੈਂਸ ਵੀ ਕੀਤੀ ਹੋਈ ਹੋਵੇ, ਪਰ ਉਸ ਤੋਂ ਬਾਅਦ ਫਿਰ ਇਹਨੂੰ ਟੂਰਿਸਟ ਪਲੇਸ ਦੇ ਤੌਰ ਦੇ ਉੱਪਰ ਪ੍ਰਮੋਟ ਨਹੀਂ ਕੀਤਾ ਗਿਆ ਲੱਗਦਾ। ਲਓ ਜੀ, ਸਰਾਏ ਅਮਾਨਤ ਖਾਨ ਦੇਖ ਕੇ ਆਪਾਂ ਹੁਣ ਅਗਾਂਹ ਵਧੇ ਹਾਂ ਤੇ ਰੋਡ ਬਹੁਤ ਚੱਲਦੀ ਸੀ ਅਟਾਰੀ ਵਾਲੀ, ਤੇ ਤੁਹਾਡੇ ਨਾਲ ਕਰਨੀ ਸੀ ਗੱਲਬਾਤ। ਤੇ ਆਪਾਂ ਹੁਣ ਨਾ ਇੱਕ ਨਾ ਸਾਈਡ ਦੇ ਲਿੰਕ ਰੋਡ ਤੇ ਖੜ੍ਹੇ ਹੋਏ ਆ ਕੇ। ਇੱਥੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਸਰਾਂ ਵਾਲਾ ਕੀ ਮਾਹੌਲ ਸੀ, ਉੱਥੇ ਕੀ ਗੱਲਬਾਤ ਹੈਗੀ ਆ ਜੀ। ਸਰਾਏ ਅਮਾਨਤ ਖਾਂ ਜੋ ਨਾ jhabal ਤੋਂ ਰੋਡ ਜਾਂਦੀ ਹੈ ਅਟਾਰੀ ਨੂੰ, ਉਹਦੇ ਉੱਪਰ ਪੈਂਦਾ ਜੀ। ਅਸਲ 'ਚ ਇਹ ਪਿੰਡ ਆ, ਜਾਂ ਕਹਿ ਲਓ ਕਿਸੇ ਵੇਲੇ ਇਹ ਸਰਾਂ ਸੀ ਮੁਗਲ ਸ਼ਾਸਨ ਦੇ ਵੇਲੇ, ਤੇ ਉਹਦੇ ਵਿੱਚ ਪਿੰਡ ਵਸ ਗਿਆ ਤੇ ਪਿੰਡ ਦਾ ਨਾਂ ਵੀ ਸਰਾਏ ਅਮਾਨਤ ਖਾਨ ਪੈ ਗਿਆ ਜੀ। ਹੁਣ ਇਹ ਸਰਾਂ ਕਿਸ ਰੋਡ 'ਤੇ ਬਣੀ ਹੈ ਜਾਂ ਸਰਾਵਾਂ ਕਿਸ ਰੋਡ 'ਤੇ ਬਣਦੀਆਂ ਸਨ ਕਿਸੇ ਵੇਲੇ ਨਾ, ਅਸਲ ਦੇ ਵਿੱਚ ਉਹ ਜਿੰਨਾ ਕੁ ਆਪਾਂ ਨੂੰ ਨਾ ਕੁਝ ਇੰਟਰਨੈਟ ਤੋਂ ਜਾਣਕਾਰੀ ਮਿਲੀ ਹੈ ਜਾਂ ਆਪਾਂ ਕੁਝ ਇੱਕ ਲੋਕੇਸ਼ਨਸ, ਕੁਝ ਇੱਕ ਮੋਨੂਮੈਂਟਸ ਦੇਖੇ ਨੇ, ਉਹ ਤੋਂ ਆਪਾਂ ਥੋੜ੍ਹਾ ਜਿਹਾ ਅੰਦਾਜ਼ਾ ਲਾਇਆ। ਥੋੜ੍ਹਾ ਪਿੱਛੇ ਚੱਲਦੇ ਹਾਂ। ਜਿਵੇਂ ਆਪਾਂ ਨਾ ਸਰਾਏ ਅਮਾਨਤ ਖਾਨ ਪਹੁੰਚਣ ਤੋਂ ਪਹਿਲਾਂ ਆਪਾਂ ਇੱਕ ਬੁਰਜ ਦੇਖਿਆ ਸੀ ਰੋਡ ਦੇ ਸੱਜੇ ਪਾਸੇ। ਇਹੋ ਜਿਹਾ, ਮਤਲਬ ਬਿਲਕੁਲ ਇਹੋ ਜਿਹਾ ਸੇਮ ਬੁਰਜ ਨਕੋਦਰ ਕਪੂਰਥਲਾ ਰੋਡ ਦੇ ਉੱਪਰ ਵੀ ਮਤਲਬ ਸਥਿਤ ਹੈ। ਤੇ ਨਕੋਦਰ ਕਪੂਰਥਲਾ ਰੋਡ ਦੇ ਉੱਪਰ ਵੀ ਇੱਕ ਸਰਾਂ ਆ, ਉਹਦਾ ਨਾਂ ਜੀ ਦੱਖਣੀ ਸਰਾਂ।
ਤੇ ਥੋੜ੍ਹਾ ਜਿਹਾ ਆਪਾਂ ਨਾ, ਜੇ ਆਪਾਂ ਇਹਨੂੰ ਲਿੰਕ ਕਰਨ ਦੀ ਕੋਸ਼ਿਸ਼ ਕਰੀਏ ਤੇ ਮਤਲਬ ਇਹ ਜੋ ਬੁਰਜ ਨੇ ਉਹ ਕਿੱਥੇ ਲੱਗੇ ਹੁੰਦੇ ਨੇ, ਇੱਥੋਂ ਥੋੜ੍ਹਾ ਜਿਹਾ ਅੰਦਾਜ਼ਾ ਲੱਗਦਾ ਵੀ ਜੋ ਬੁਰਜ ਨੇ ਉਹ ਰੋਡ ਸਾਈਡ ਬੁਰਜੀਆਂ ਨੇ, ਜੋ ਬੁਰਜ ਟਾਈਪ ਨੇ ਉਹ ਲੱਗੇ ਹੁੰਦੇ ਨੇ ਕਿਸੇ ਵੀ ਜੋ ਮੁੱਖ ਰੋਡ ਦੇ ਉੱਪਰ, ਮਹੱਤਵਪੂਰਨ ਰੋਡ ਦੇ ਉੱਪਰ, ਜਿਹਦੇ ਉੱਪਰ ਕਿਸੇ ਵੇਲੇ ਬਹੁਤ ਵੱਡੇ ਪੱਧਰ ਦੇ ਉੱਪਰ ਆਵਾਜਾਈ ਦਾ ਆਉਣ ਜਾਣ ਹੋਵੇ ਜਾਂ ਉੱਥੋਂ ਉਹ ਵਪਾਰਕ ਮਹੱਤਵ ਦੇ ਨਾਲ ਸੰਬੰਧਿਤ ਜੋ ਰੋਡ ਹੋਵੇ। ਜੇ ਮੁਗਲ ਸ਼ਾਸਨ ਦੀ ਗੱਲ ਕਰਦੇ ਹਾਂ, ਮੁਗਲ ਸ਼ਾਸਨ ਦੇ ਵਿੱਚ ਦਿੱਲੀ ਤੇ ਲਾਹੌਰ ਜੋ ਮੁੱਖ ਦੋ ਜੋ ਲੋਕੇਸ਼ਨਸ ਇਹ ਮੰਨੀਆਂ ਗਈਆਂ ਨੇ, ਤੇ ਇੱਥੇ ਦਾ ਜੋ ਆਉਣ ਜਾਣ ਨੇ, ਕਹਿ ਲਓ ਵੀ ਵਪਾਰਕ ਮਹੱਤਵ ਨਾਲ ਸੰਬੰਧਿਤ ਜੋ ਰੋਡ ਸੀ, ਉਹਦਾ ਅੰਦਾਜ਼ਾ ਸਾਨੂੰ ਇਹੀ ਹੁੰਦਾ ਭਈ ਜਿਹੜੀ ਰੋਡ ਹੈਗੀ ਨਾ ਦਿੱਲੀ ਤੋਂ ਆਉਂਦੀ, ਦੇਖੋ ਦਿੱਲੀ ਤੋਂ ਚੱਲਦੇ ਆਪਾਂ punjab 'ਚ ਪਹੁੰਚਦੇ ਤਾਂ ਸਰਹੰਦ ਪਹਿਲਾਂ ਆਉਂਦਾ। ਸਰਹੰਦ ਕਿਸੇ ਵੇਲੇ ਦੇ ਮੁਗਲ ਰਾਜ ਦਾ ਇੱਕ ਬਹੁਤ ਵੱਡਾ ਕੇਂਦਰ ਸੀ। ਉੱਥੇ ਮੁਗਲ ਸਾਮਰਾਜ ਦੀਆਂ ਬਹੁਤ ਸਾਰੀਆਂ ਜੋ ਇਮਾਰਤਾਂ ਨੇ, ਕੁਝ ਕੁ ਅੱਜ ਵੀ ਮੌਜੂਦ ਨੇ, ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਸਰਹੰਦ ਤੋਂ ਅੱਗੇ ਆਉਂਦਾ ਜੀ ਲੁਧਿਆਣਾ ਕ੍ਰੋਸ ਕਰਦੇ, ਫਿਰ ਫਿਲੌਰ ਆਉਂਦਾ ਜੀ। ਫਿਲੌਰ ਤੋਂ ਜੇ ਆਪਾਂ ਨਕੋਦਰ ਨੂੰ ਆ ਜਾਈਏ ਤਾਂ ਪਹਿਲਾਂ ਆਉਂਦਾ ਜੀ ਨੂਰ ਮਹਿਲ। ਨੂਰ ਮਹਿਲ ਵਿੱਚ ਵੀ ਇੱਕ ਸਰਾਂ, ਸਰਾਏ ਨੂਰ ਮਹਿਲ, ਉਹ ਮੌਜੂਦ ਹੈ। ਨੂਰ ਮਹਿਲ ਤੋਂ ਅੱਗੇ ਆਪਾਂ ਜਾਂਦੇ ਨਕੋਦਰ। ਨਕੋਦਰ ਤੋਂ ਜਦੋਂ ਆਪਾਂ ਕਪੂਰਥਲਾ ਨੂੰ ਜਾਂਦੇ ਹਾਂ ਤਾਂ ਉਸ ਰੋਡ ਦੇ ਉੱਪਰ ਵੀ ਇੱਕ ਬੁਰਜ ਲੱਗਾ ਹੋਇਆ, ਰੋਡ ਸਾਈਡ ਬੁਰਜੀ ਲੱਗੀ ਹੋਈ ਹੈ, ਜਿਹਦੇ ਨਜ਼ਦੀਕ ਫਿਰ ਦੱਖਣੀ ਸਰਾਏ ਉਹ ਮੌਜੂਦ ਹੈ ਜੀ। ਹੁਣ ਨਕੋਦਰ ਤੋਂ ਆਪਾਂ ਅੱਗੇ ਚੱਲਦੇ ਹਾਂ, ਉਸ ਤੋਂ ਅੱਗੇ ਆਉਂਦਾ ਜੀ ਕਪੂਰਥਲਾ। ਕਪੂਰਥਲਾ ਤਾਂ ਵੈਸੇ ਸਾਨੂੰ ਪਤਾ ਵੀ ਮਤਲਬ ਇੱਕ ਤਰ੍ਹਾਂ ਦਾ ਕਿਸੇ ਰਿਆਸਤ ਨਾਲ ਸੰਬੰਧਿਤ ਉਹ ਜੋ ਸ਼ਹਿਰ ਹੈ, ਤੇ ਜੇ ਕਿਸੇ ਰਿਆਸਤ ਨਾਲ ਸੰਬੰਧਿਤ ਸ਼ਹਿਰ ਹੈ, ਉਹ ਵੀ ਕਿਸੇ ਨਾ ਕਿਸੇ ਜੋ ਮੁੱਖ ਪ੍ਰਮੁੱਖ ਰੋਡ ਦੇ ਉੱਪਰ ਹੀ ਵਸਾਇਆ ਗਿਆ ਹੋਵੇਗਾ। ਇੱਕ ਆਪਾਂ ਇਹ ਵੀ ਨਿਸ਼ਾਨੀ ਮੰਨ ਸਕਦੇ ਹਾਂ। ਹੁਣ ਆਪਾਂ ਚੱਲਦੇ ਹਾਂ ਜੀ ਕਪੂਰਥਲਾ ਤੋਂ ਅੱਗੇ ਸ਼੍ਰੀ ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਤੋਂ ਅੱਗੇ ਫਿਰ ਆਉਂਦਾ ਜੀ ਤਰਨ ਤਾਰਨ। ਤਰਨ ਤਾਰਨ ਤੋਂ ਅੱਗੇ ਆਉਂਦਾ ਜੀ jhabal, ਤੇ jhabal ਤੋਂ ਅੱਗੇ ਆਉਂਦਾ ਜੀ saraiamanatkhan. ਸਰਾਏ ਅਮਾਨਤ ਖਾਨ ਤੋਂ ਅੱਗੇ ਆਉਂਦਾ ਜੀ ਅਟਾਰੀ। ਸਾਨੂੰ ਥੋੜ੍ਹੀ ਜਿਹੀ ਸਮਝ ਇਹ ਲੱਗੀ ਵੀ ਜੋ ਆਪਾਂ ਨਾ ਇਸ ਦੀਆਂ ਸਰਾਵਾਂ ਬਣਾਈਆਂ ਹੁੰਦੀਆਂ ਨੇ, ਇਹ ਮਤਲਬ ਪ੍ਰਮੁੱਖ ਰੋਡ ਦੇ ਉੱਪਰ ਬਣੀਆਂ ਹੁੰਦੀਆਂ ਨੇ, ਜਿਵੇਂ ਆਪਾਂ ਦੱਖਣੀ ਸਰਾਏ, ਸਰਾਏ ਨੂਰ ਮਹਿਲ ਤੇ ਜੋ ਆਪਾਂ ਇਹ ਸਰਾਂ ਦੇਖੀ ਹੈ saraiamanatkhan, ਇਹ ਸਾਰਾ ਮਤਲਬ ਇੱਕ ਦੂਜੇ ਨਾਲ ਲਿੰਕਡ ਨੇ, ਇੱਕ ਦੂਜੇ ਨਾਲ ਇਹਨਾਂ ਦਾ ਸੰਬੰਧ ਕਿਸੇ ਵੇਲੇ ਬਣੇ ਹੋਏ ਸਨ। ਭਾਵੇਂ ਕਿ ਅੱਜ ਇਹ ਪ੍ਰਮੁੱਖ ਰੋਡ ਨਹੀਂ ਰਹੀ, ਲੇਕਿਨ ਕੁਝ ਕੁ ਨਿਸ਼ਾਨੀਆਂ ਜਿਵੇਂ ਕਿ ਸਰਾਵਾਂ ਨੇ ਜਾਂ ਜਿਵੇਂ ਕੁਝ ਬੁਰਜੀਆਂ ਨੇ, ਉਹ ਜ਼ਰੂਰ ਮੌਜੂਦ ਨੇ ਜੀ। ਤੇ ਠੀਕ ਹੈ ਜੀ, ਆਪਾਂ ਇਹ ਸਾਰਾ ਕੁਝ ਇਸ ਮਾਝੇ ਵਿੱਚ ਘੁੰਮਦੇ ਫਿਰਦੇ ਦੇਖ ਰਹੇ ਹਾਂ ਤੇ ਬੜਾ ਕੁਝ ਸਮਝ ਵੀ ਆ ਰਿਹਾ, ਕੁਝ ਕੁ ਅੰਦਾਜ਼ੇ ਨੇ, ਕੁਝ ਕੁ ਪੁਖਤਾ ਸਬੂਤ ਵੀ ਨੇ। ਤੇ ਭਾਵ ਕਿ ਜੇ ਆਪਾਂ ਘਰੋਂ ਨਿਕਲੇ ਹਾਂ ਮਾਝੇ ਵਾਲਾ ਰੀਜਨ ਵਿਜ਼ਿਟ ਕਰਨ ਲਈ ਤਾਂ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲ ਰਿਹਾ ਜੀ। ਠੀਕ ਹੈ ਜੀ, ਇੱਥੇ ਪਹੁੰਚੇ ਹਾਂ ਹੁਣ ਸਰਾਏ ਅਮਾਨਤ ਖਾਂ ਤੇ ਇੱਥੇ ਦੇ ਕਹਿ ਲਓ ਦੇਖਣ ਤੋਂ ਬਾਅਦ ਆਪਾਂ ਇੱਥੇ ਨਾਲ ਹੀ ਵਲੌਗ ਦੀ ਸਮਾਪਤੀ ਕਰਦੇ ਹਾਂ। ਹੁਣ ਅਸੀਂ ਆਪਣਾ ਅਗਲਾ ਸਫ਼ਰ ਆਰੰਭ ਕਰਾਂਗੇ ਅਟਾਰੀ ਵਾਲੇ ਪਾਸੇ ਨੂੰ। ਤੇ ਜੇ ਹੁਣ ਤੱਕ ਦਾ ਵਲੌਗ ਚੰਗਾ ਲੱਗਾ ਤਾਂ ਚੈਨਲ ਨੂੰ ਕਾਈਂਡਲੀ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਭਾਗ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।